ਅੱਜ ਦਾ ਮੌਸਮ ਬਹੁਤ ਜ਼ਿਆਦਾ ਸੋਹਣਾ ਤੇ ਅੱਜ ਨਾ ਸਾਰੇ ਫੁੱਲ ਖਿੜ ਗਏ ਆਪਣੇ ਸੂਰਜਮੁਖੀ ਦੇ, ਇਧਰੋਂ ਵੀ ਤੇ ਉਧਰੋਂ ਵੀ। ਕਿੰਨਾ ਪਿਆਰਾ ਇਹ ਫੁੱਲ ਆ। ਮੀਂਹ ਪੈਣ ਨਾਲ ਨਾ ਸਾਰੇ ਦਰਖਤ ਬਹੁਤ ਸੋਹਣੇ ਹਰੇ ਹਰੇ ਹੋ ਗਏ। ਦੇਖੋ ਹਵਾ ਕਿੰਨੀ ਵਗ ਰਹੀ ਆ। ਇਹੋ ਜਿਹੇ ਮੌਸਮ ਦੇ ਵਿੱਚ ਨਾ ਕੰਮ ਕਰਨ ਨੂੰ ਵੀ ਦਿਲ ਕਰਦਾ। ਜਿਵੇਂ ਹੁਮਸ ਜੀ ਪਹਿਲਾਂ ਮੀਂਹ ਪੈ ਕੇ ਹੋ ਗਈ ਸੀ, ਅੱਜ ਤਾਂ ਬਹੁਤ ਸੋਹਣੀ ਹਵਾ ਵਗੀ ਜਾਂਦੀ ਆ। ਇੱਧਰ ਜੀ ਆਪਾਂ ਲੈ ਲਿਆ ਪੋਹਾ ਤੇ ਇਹਨੂੰ ਨਾ ਆਪਾਂ ਇਹਦੇ ਧਾਮੇ 'ਚ ਪਾ ਲੈਂਦੇ ਆ ਤੇ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਧੋ ਲੈਂਦੇ ਆ। ਪਾਣੀ ਪਾ ਕੇ, ਦੋ ਤਿੰਨ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ। ਧੋ ਕੇ ਤੇ ਫਿਰ ਆਪਾਂ ਇਹਨੂੰ ਬਣਾਉਂਦੇ। ਆਪਾਂ ਆਹ ਪੋਹਾ ਧੋ ਲਿਆ। ਇਹ ਨਾ ਆਪਾਂ ਤਿੰਨ ਚਾਰ ਵਾਰੀ ਧੋਤਾ ਇਹਨੂੰ। ਪੋਹੇ ਨੂੰ ਧੋ ਕੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਨਾ ਜਿਹੜਾ ਕੋਈ ਮਿੱਟੀ ਘੱਟਾ ਹੁੰਦਾ, ਉਹ ਸਾਰਾ ਨਿਕਲ ਜਾਂਦਾ। ਤੇ ਇਹਨੂੰ ਆਪਾਂ ਰੱਖ ਦਿੰਨੇ ਆ, ਓਨੇ ਨੂੰ ਇਹ ਫੁੱਲ ਜੂਗਾ। ਇੱਧਰ ਆਪਾਂ ਤੇਲ ਰੱਖ ਲਿਆ। ਇੱਧਰ ਨਾ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਤੇਲ ਦੇ ਵਿੱਚ ਨਾ ਆਪਾਂ ਇਹ ਮੂੰਗਫਲੀਆਂ ਪਾਵਾਂਗੇ। ਇਹਨਾਂ ਨੂੰ, ਮੂੰਗਫਲੀਆਂ ਨੂੰ ਆਪਾਂ ਚੰਗੀ ਤਰ੍ਹਾਂ ਤਲ ਲਾਂਗੇ। ਪੋਹੇ ਦੇ ਵਿੱਚ ਬਹੁਤ ਟੇਸਟੀ ਲੱਗਦੀਆਂ ਇਹ ਮੂੰਗਫਲੀਆਂ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪੋਹੇ ਦੇ ਵਿੱਚ ਸਬਜ਼ੀਆਂ ਵਗੈਰਾ ਵੀ ਪੈ ਜਾਂਦੀਆਂ, ਜਿਵੇਂ ਆਲੂ ਪੈ ਗਿਆ, ਗਾਜਰ ਤੇ ਸ਼ਿਮਲਾ ਮਿਰਚ ਵਗੈਰਾ, ਇਹ ਪਾ ਕੇ ਵੀ ਆਪਾਂ ਬਣਾ ਸਕਦੇ ਹਾਂ। ਪਰ ਮੇਰੇ ਬੱਚਿਆਂ ਨੇ ਖਾਣਾ ਤੇ ਫਿਰ ਬੱਚੇ ਉਹ ਸਬਜ਼ੀਆਂ ਇੰਨੀਆਂ ਖਾਂਦੇ ਨਹੀਂ ਹੈਗੇ ਤੇ ਅੱਜ ਸਿੰਪਲ ਹੀ ਕਹਿ ਕੇ ਗਏ ਸੀ ਬਣਾਉਣ ਨੂੰ ਤੇ ਮੈਂ ਸਿੰਪਲ ਹੀ ਬਣਾਉਣ ਲੱਗੀ ਅੱਜ ਤਾਂ। ਜਿਸ ਦਿਨ ਸਬਜ਼ੀਆਂ ਸੁਬਜ਼ੀਆਂ ਪਾ ਕੇ ਬਣਾਇਆ, ਉਸ ਦਿਨ ਫਿਰ ਮੈਂ ਤੁਹਾਡੇ ਨਾਲ ਉਹ ਵੀ ਰੈਸਪੀ ਸ਼ੇਅਰ ਕਰੂੰਗੀ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਾਂਗੇ, ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਾਂਗੇ ਤਾਂ ਜੋ ਇਹ ਕੱਚੀਆਂ ਨਾ ਰਹਿ ਜਾਣ ਮੂੰਗਫਲੀਆਂ। ਥੋੜ੍ਹਾ ਜਿਹਾ ਸੇਕ ਘੱਟ ਕਰ ਲਾਂਗੇ। ਇਹ ਪੋਹੇ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ। ਇੱਥੇ ਨਾ ਪੂਰਾ ਪਤਾ ਲੱਗਦਾ ਕਿ ਆਪਣੀਆਂ ਇਹ ਜਿਹੜੀਆਂ ਮੂੰਗਫਲੀਆਂ ਚੰਗੀਆਂ ਚੰਗੀ ਤਰੀਕੇ ਨਾਲ ਨਾ ਇਹ ਤਲੀਆਂ ਗਈਆਂ ਹੁਣ ਇਹ। ਦੇਖੋ, ਉੱਤੋਂ ਨਾ ਇਹ ਜਿਹੜਾ ਸੀਗਾ ਫਟਣਾ ਸ਼ੁਰੂ ਹੋ ਗਿਆ, ਇੱਥੋਂ ਪਤਾ ਲੱਗ ਜਾਂਦਾ ਕਿ ਇਹ ਚੰਗੀ ਤਰ੍ਹਾਂ ਪੱਕ ਗਈਆਂ। ਹੁਣ ਆਪਾਂ ਇਹਨੂੰ ਇੱਧਰ ਕੱਢ ਲੈਂਦੇ ਹਾਂ ਸਾਈਡ ਤੇ।
ਜਿਵੇਂ ਬੱਚੇ ਸਕੂਲੋਂ ਆਉਂਦੇ ਨਾ ਤੇ ਹਲਕਾ ਫੁਲਕਾ ਜਿਹਾ ਖਾਣਾ ਹੁੰਦਾ, ਕਿਉਂ ਖਾਣਾ ਵਗੈਰਾ ਤਾਂ ਉਹ ਖਾ ਕੇ ਆਏ ਹੁੰਦੇ ਆ। ਤੇ ਹੁਣ ਆਪਾਂ ਇੱਧਰ ਪਿਆਜ਼ ਲੈ ਲਿਆ ਤੇ ਆਪਾਂ ਇਹਦੇ 'ਚ ਪਿਆਜ਼ ਪਾ ਦਿਆਂਗੇ। ਹਰੀ ਮਿਰਚ ਵੀ ਪੈਂਦੀ ਆ, ਮੈਂ ਹਰੀ ਮਿਰਚ ਤਾਂ ਨਹੀਂ ਪਾਈ ਤੇ ਕਿਉਂਕਿ ਨਾ ਉਹ ਬੱਚੇ ਆਖਦੇ ਹੁੰਦੇ ਆ ਵੀ ਕੌੜੀ ਜ਼ਿਆਦਾ ਤਿੱਖੀ ਹੋ ਜਾਂਦੀ ਆ। ਤੇ ਇੱਧਰ ਆਪਾਂ ਹੁਣ ਇਹਦੇ ਵਿੱਚ ਆਹ ਰਾਈ ਪਾਵਾਂਗੇ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਮੈਂ ਪਹਿਲਾਂ ਤਾਂ ਨਹੀਂ ਪਾਈ ਕਿ ਨਾਲ ਨਾਲ ਦੀ ਨਾਲ ਹੀ ਨਾ ਇਹਨੇ ਮੱਚ ਜਾਣਾ ਸੀਗਾ। ਆਪਾਂ ਤਾਂ ਹੀ ਪਹਿਲਾਂ ਪੇ ਥੋੜ੍ਹਾ ਜਿਹਾ ਨਾ ਇਹਦਾ ਜਿਹੜਾ ਹੈਗਾ ਟੈਂਪਰੇਚਰ ਘੱਟ ਗਿਆ ਤੇ ਇਹਦਾ ਤੇਲ ਦਾ, ਤੇ ਹੁਣ ਆਪਾਂ ਇਹਨੂੰ ਵੀ ਵਿੱਚ ਪਾ ਦਿਆਂਗੇ ਰਾਈ ਨੂੰ। ਇੱਕ ਪਿੰਚ ਹਿੰਗ ਦੀ ਪਾ ਦਿਆਂਗੇ, ਬਿਲਕੁਲ ਇੱਕ ਪਿੰਚ ਹੀ ਪਾਵਾਂਗੇ। ਮੌਸਮੀ ਸਬਜ਼ੀਆਂ ਤੁਸੀਂ ਮਟਰ ਵਗੈਰਾ ਸਾਰਾ ਕੁਝ ਪਾ ਸਕਦੇ ਆ ਇਹਦੇ 'ਚ। ਉਂਝ ਤਾਂ ਮੈਂ ਕਈ ਵਾਰੀ ਇਹਦੇ ਇਹਨਾਂ ਦੇ ਵਿੱਚ ਬਦਾਮ, ਕਾਜੂ, ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਵੀ ਵਿੱਚ ਪਾ ਦਿੰਦੀ ਹੁੰਦੀ ਆ, ਸਾਰੀਆਂ ਚੀਜ਼ਾਂ ਹੀ ਪੈ ਜਾਂਦੀਆਂ। ਹੁਣ ਆਪਾਂ ਆਪਣਾ ਪਿਆਜ਼ ਭੁੰਨ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ ਤੇ ਹਲਦੀ। ਇਹਨੂੰ ਵਿੱਚ ਹਿਲਾ ਲਾਂਗੇ ਚੰਗੀ ਤਰ੍ਹਾਂ, ਸੇਕ ਥੋੜ੍ਹਾ ਜਿਹਾ ਘੱਟ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਇਹ ਜਿਹੜਾ ਪੋਹਾ ਆਹ ਵੀ ਫੁੱਲ ਕੇ ਨਾ ਕਿੰਨਾ ਵਧੀਆ ਫੁੱਲ ਗਿਆ, ਸੁੱਕਾ ਸੁੱਕਾ। ਤੇ ਹੁਣ ਆਪਾਂ ਇਹ ਪੋਹਾ ਵੀ ਵਿੱਚ ਪਾ ਦਿਆਂਗੇ। ਬਸ ਇਹਨੂੰ ਪੋਲੇ ਜਿਹੇ ਹੱਥਾਂ ਨਾਲ ਹੀ ਧੋਣਾ ਹੁੰਦਾ ਤਾਂ ਜੋ ਫਿੱਸੇ ਨਾ। ਸੇਕ ਬਿਲਕੁਲ ਘੱਟ ਕਰ ਦੇਣਾ ਤੇ ਇਹਨੂੰ ਬਸ ਨਾ ਆਪਾਂ ਪੋਲੇ ਜਿਹੇ ਹੱਥਾਂ ਨਾਲ ਇਹਨੂੰ ਹਿਲਾ ਲਾਂਗੇ। ਹਰੇ ਕੜੀ ਪੱਤੇ, ਹਰਾ ਕੜੀ ਪੱਤਾ ਹੋਵੇ ਨਾ ਤਾਂ ਉਹ ਬੜਾ ਬੜਾ ਟੇਸਟੀ ਲੱਗਦਾ ਇਹਦੇ ਵਿੱਚ, ਪੋਹੇ ਦੇ ਵਿੱਚ ਬਹੁਤ ਟੇਸਟੀ ਲੱਗਦਾ।
ਮੇਰੇ ਨਾ ਘਰੇ ਉਹ ਬੂਟਾ ਲੱਗਿਆ ਹੋਇਆ ਸੀਗਾ ਤੇ ਉਹ ਆਪਣਾ ਨਾ ਉਦੋਂ ਗਰਮੀ ਕਰਕੇ ਤੁਹਾਨੂੰ ਦੱਸਿਆ ਕਿੰਨੇ ਬੂਟੇ ਮੱਚ ਗਏ, ਤੇ ਉਹ ਵੀ ਵਿਚਾਰਾ ਮੱਚ ਗਿਆ ਸੀਗਾ। ਹੁਣ ਬਾਰਿਸ਼ਾਂ ਜਿਹੀਆਂ ਸ਼ੁਰੂ ਹੁੰਦੀਆਂ, ਫਿਰ ਦੁਬਾਰਾ ਤੋਂ ਲਾਉਣ ਵੀ ਸ਼ੁਰੂ ਕਰਦੇ ਆ ਬੂਟੇ। ਬਸ ਇਸੇ ਤਰ੍ਹਾਂ ਹੀ ਆਪਾਂ ਨਾ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਹਿਲਾ ਲਾਂਗੇ। ਸਿਰਫ ਪੰਜ ਮਿੰਟ ਲੱਗਦੇ ਆ ਬਣਨ ਤੇ ਇਹਨੂੰ। ਦੇਖੋ ਕਿੰਨਾ ਵਧੀਆ ਬਣਿਆ। ਇਹ ਬੱਚੇ ਤਾਂ ਇਹਦੇ ਵਿੱਚ ਸੌਸ ਵਗੈਰਾ ਪਾ ਕੇ ਖਾਂਦੇ ਆ। ਉਹਨਾਂ ਨੇ ਜਦੋਂ ਖਾਣਾ ਉਦੋਂ ਹੀ ਆਪਾਂ ਉਹ ਆਪਦੀ ਸੌਸ ਪਾਉਣਗੇ ਜੇ ਪਾਉਣੀ ਆ ਤਾਂ। ਤੇ ਆਪਾਂ ਇਹਨਾਂ ਨੂੰ ਆਹ ਬੱਚਿਆਂ ਨੂੰ ਬਣਾਤਾ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜੀਆਂ ਮੂੰਗਫਲੀਆਂ ਪਾਈਆਂ ਬਣਾਈਆਂ ਤਲੀਆਂ ਸੀ ਨਾ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਭੁਜੀਆ ਉਦੋਂ ਪਾਉਣਾ ਜਦੋਂ ਤੁਸੀਂ ਇਹਨੂੰ ਸਰਵ ਕਰਨਾ, ਜਦੋਂ ਤੁਸੀਂ ਖਾਣਾ, ਫਿਰ ਭੁਜੀਏ ਦਾ ਕਰੰਚੀਪਣ ਵੀ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਲਓ ਜੀ, ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾ ਲਾਂਗੇ। ਲਓ, ਹੁਣ ਆਪਾਂ ਇਹਦੀ ਪਲੇਟਿੰਗ ਕਰਦੇ ਹਾਂ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਂ ਫਿਰ ਆਪਾਂ ਅਗਲੀ ਵੀਡੀਓ 'ਚ।